ਮੈਂ ਬਠਿੰਡੇ ਲੈਵਲ 'ਤੇ ਖੇਡ ਕੇ ਆਈ ਹਾਂ। ਸਭ ਤੋਂ ਪਹਿਲਾਂ ਡਿਸਟ੍ਰਿਕਟ 'ਚ ਗਈ ਸੀ, ਫਿਰ ਮੈਂ ਗਈ ਸੀ ਕਿ ਸਟੇਟ ਵਿੱਚ ਖੇਲਣ ਵਾਸਤੇ। ਮੈਂ ਅੰਡਰ ਫੋਰਟੀਨ ਦੀ ਕੁੜੀ ਹਾਂ ਅਤੇ ਮੈਂ ਅੰਡਰ ਨਾਈਨਟੀਨ ਦੇ ਵਿੱਚ ਖੇਲ ਕੇ ਆਈ ਹਾਂ ਐਥਲੈਟਿਕ 'ਚ, ਰਨਿੰਗ 'ਚ, ਫੋਰ ਫੋਰ ਹੰਡਰਡ ਮੀਟਰ race. ਅਤੇ ਇਹਦਾ ਕ੍ਰੈਡਿਟ ਮੈਂ ਦੇਣਾ ਚਾਹਵਾਂਗੀ ਪਾਪਾ ਨੂੰ, ਜਿਨ੍ਹਾਂ ਨੇ ਕਿ ਬਹੁਤ ਰੇਸ ਰੇਸਾਂ ਲਵਾ ਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ, ਅਤੇ ਮੇਰੀ ਕੈਮੀ ਮੈਮ ਦਾ, ਜਿਨ੍ਹਾਂ ਨੇ ਇੰਨੀ ਜ਼ਿਆਦਾ ਜਰਮਨ ਡਰਿੱਲਾਂ ਲਵਾ ਲਵਾ ਕੇ ਮੇਰਾ ਸਟੈਮੀਨਾ ਵਧਾਇਆ ਹੈ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਵਾਂਗੀ।
ਅੱਛਾ ਇਹ ਬੱਚੇ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਖੇਡੇ ਹੋ, ਤਾਂ ਉੱਥੇ ਕਿੰਨੇ ਕੁ ਬੱਚੇ ਸੀ ਟੋਟਲ?
ਉੱਥੇ ਤਾਂ ਟੋਟਲ ਬਹੁਤ ਜ਼ਿਆਦਾ ਬੱਚੇ ਸੀਗੇ, ਪਰ ਸਾਡੇ ਸਕੂਲ ਦੇ ਪੰਜ ਕੁੜੀਆਂ ਗਈਆਂ ਸੀਗੀਆਂ,
ਹੂੰ।
ਉਹਨਾਂ ਵਿੱਚੋਂ ਮੈਂ ਵੀ ਸੀਗੀ ਇੱਕ।
ਤੁਹਾਨੂੰ ਉਮੀਦ ਹੈਗੀ ਸੀ, ਕੋਈ ਕਿਰਨ ਹੈਗੀ ਸੀ ਉਮੀਦ ਦੀ ਕਿ ਮੈਂ ਜਿੱਤਾਂਗੀ?
ਨਹੀਂ, ਉਮੀਦ ਨਹੀਂ ਸੀ, ਪਰ ਫਿਰ ਵੀ ਆ ਗਈ, ਫਸਟ ਗੋਲਡ ਮੈਡਲ ਲੈ ਆਈ।
ਹੂੰ। ਕ੍ਰੈਡਿਟ ਕਿਹਨੂੰ ਦਿੰਦੇ, ਮੈਡਮ ਨੂੰ ਕਿ ਜਾਂ ਪਾਪਾ ਨੂੰ?
ਕ੍ਰੈਡਿਟ ਪਹਿਲਾਂ ਤਾਂ ਪਾਪਾ ਨੂੰ ਵੀ, ਜਿਨ੍ਹਾਂ ਨੇ ਬਹੁਤ ਦੌੜਾਂ ਲਵਾਈਆਂ, ਅਤੇ ਮੈਡਮ ਨੂੰ ਵੀ ਮੈਂ ਦੇਵਾਂਗੀ, ਕਿਉਂਕਿ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ। ਉਹਨਾਂ ਨੇ ਕਿਹਾ ਗੋਲਡ ਮੈਡਲ ਲੈ ਕੇ ਹੀ ਆਉਣਾ, ਜੋ ਮਰਜ਼ੀ ਹੋ ਜਾਏ। ਮੈਂ ਕਿਹਾ ਠੀਕ।
ਹੂੰ। ਅੱਛਾ, ਫਿਰ ਕਿੱਦਾਂ ਅਹ, ਜਾਂਦੇ ਹੁੰਦੇ ਜਦੋਂ ਤੁਹਾਡਾ ਨਾਮ ਉੱਥੇ ਲਿਖਿਆ ਗਿਆ, ਕਿੱਦਾਂ ਲਿਖਿਆ ਗਿਆ? ਤੁਹਾਨੂੰ ਪਤਾ ਸੀ ਕਿ ਐਥਲੈਟਿਕ 'ਚ ਨਾਮ ਲਿਖਿਆ ਮੇਰਾ?
ਨਹੀਂ, ਉਹ ਪਿੱਛੋਂ ਕਿਹਾ ਸੀਗਾ ਕਿ ਇੰਨੀ ਕੁੜੀਆਂ ਨੇ ਅਤੇ ਸਰ ਨੇ ਇੱਦਾਂ ਹੀ ਮੇਰਾ ਨਾਂ ਪਾ ਤਾ ਅਤੇ ਮੈਮ ਨੇ ਕਿਹਾ ਕਿ ਤੇਰਾ ਨਾਮ ਹੈ। ਮੈਂ ਬਹੁਤ ਜ਼ਿਆਦਾ ਡਰ ਗਈ। ਫਿਰ ਮੈਂ ਪਾਪਾ ਨੂੰ ਆ ਕੇ ਦੱਸਿਆ, ਪਾਪਾ ਕਹਿੰਦੇ ਕੁਛ ਨਹੀਂ ਹੁੰਦਾ, ਤੂੰ ਪ੍ਰੈਕਟਿਸ ਕਰ, ਤੈਨੂੰ ਪਰਫੈਕਟ ਹੋ ਜਾਏਂਗੀ। ਫਿਰ ਮੈਂ ਹੌਲੀ ਹੌਲੀ ਪਰਫੈਕਟ ਹੋ ਗਈ ਅਤੇ ਫਿਰ ਮੈਂ ਗੋਲਡ ਮੈਡਲ ਲੈ ਆਈ।
ਪਾਪਾ ਨੇ ਕਿੰਨੀ ਕੁ ਪ੍ਰੈਕਟਿਸ ਕਰਾਈ ਸੀ ਨਵੇਤਾ ਦੀ?
ਪਾਪਾ ਮੈਨੂੰ ਪਾਰਕ 'ਚ ਲੈ ਜਾਂਦੇ ਸੀਗੇ, ਉੱਥੇ ਜਾ ਕੇ ਮੇਰੀਆਂ ਰੇਸਾਂ ਲਵਾਉਣੀਆਂ ਕਰਨੀਆਂ ਅਤੇ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ, ਫਿਰ ਮੈਂ ਰੱਸੀ ਟੱਪਿਆ ਕਰਨੀ।
ਤੇ ਉੱਠ ਜਾਂਦੀ ਸੀ ਨਵੇਤਾ ਫਿਰ ਸਵੇਰੇ?
ਹਾਂਜੀ, ਉੱਠ ਉੱਠ ਜਾਂਦੀ ਹੁੰਦੀ ਸੀ ਮੈਂ।
ਬਹੁਤ ਹੀ ਜੀ ਮਾਣ ਵਾਲੀ ਗੱਲ ਹੈ ਜੀ। ਪਹਿਲੋਂ ਤੇ ਮੈਨੂੰ ਇਹ ਕਹਿੰਦੇ ਕਿ ਮੈਂ ਪਾਪਾ ਜਾਣਾ ਆ ਤੇ ਇਦਾਂ ਮੈਨੂੰ ਮੈਮ ਕਹਿੰਦੇ, ਮੈਂ ਹਿੰਮਤ ਨਹੀਂ ਹਾਰਨੀ, ਠੀਕ ਆ, ਤੇ ਪੂਰਾ ਮੈਂ ਕਿਹਾ ਆਪਣਾ ਤਨ ਮਨ ਤਨ ਦਾ ਪੂਰਾ ਜ਼ੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ। ਪਰ ਬੱਚੀ ਨੇ ਉਦਾਂ ਹੀ ਸੱਤ ਵਚਨ ਕਹਿ ਕੇ ਮੰਨ ਲਿਆ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਜੀ।
ਕ੍ਰੈਡਿਟ ਕਹਿੰਦੇ ਪਾਪਾ ਨੂੰ ਜਾਏਗਾ, ਪਾਪਾ ਨੇ ਉਸ ਟਾਈਮ ਨਾਲ ਬੜਾ ਵਧਾਇਆ ਮੇਰਾ।
ਪਹਿਲਾਂ ਤੇ ਜੀ ਜਾਏਗਾ ਸੱਚੇ ਪਾਤਸ਼ਾਹ ਜੀ ਦਾ ਜੀ, ਜਿਨ੍ਹਾਂ ਨੇ ਹਿੰਮਤ ਦਿੱਤੀ ਹੈ ਤੇ ਪਾਪਾ ਨੂੰ ਵੀ ਤੇ ਬੱਚਿਆਂ ਨੂੰ ਵੀ। ਇਹ ਸੱਚੇ ਪਾਤਸ਼ਾਹ ਦੇ ਪਹਿਲਾਂ ਜਾਏਗਾ। ਚਲੋ ਪਾਪਾ ਤੇ ਵੀ ਆ, ਸਕੂਲ ਪ੍ਰਿੰਸੀਪਲ ਸਰ ਤੇ ਵੀ ਆ ਜੀ, ਸਾਰੇ ਸਟਾਫ ਤੇ ਤੇ ਜਿਹੜੇ ਆ ਇਹਨਾਂ ਦੇ ਕੋਚ ਮੈਮ ਜਿਹੜੇ ਕੈਮੀ ਮੈਮ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪਿਆਰ ਨਾਲ ਵੀ ਤੇ ਗੁੱਸੇ ਨਾਲ ਵੀ ਕਿ ਬੱਚੇ ਨਹੀਂ, ਤੇਰਾ ਨਾਮ ਲਿਖਾਉਣਾ, ਤੇਰੇ ਪਾਪਾ ਇੰਨਾ ਕੁਝ ਕਰਦੇ ਆ ਤਾਂ ਜੋ ਮਰਜ਼ੀ ਹੋਏ ਤੇ ਤੂੰ ਵੀ ਕਰਕੇ ਵਿਖਾਈ, ਤੇ ਬੱਚੀ ਨੇ ਕਰਕੇ ਦਿਖਾਇਆ ਜੀ।
ਅੱਛਾ, ਕਿੰਨਾ ਸਮਾਂ ਲੱਗਾ ਫਿਰ ਇਹਨੂੰ ਬੱਚੀ ਨੂੰ ਪ੍ਰੈਕਟਿਸ ਕਰਾਉਂਦਿਆਂ, ਕਿਉਂਕਿ ਬੱਚਿਆਂ ਵਾਸਤੇ ਬੜਾ ਔਖਾ ਹੁੰਦਾ ਸਵੇਰੇ ਉੱਠਣਾ?
ਜੀ ਸਮਾਂ ਐਕਚੁਅਲੀ ਇਹ ਪਤਾ ਕੀ ਆ, ਜੇ ਸਵੇਰੇ ਆ ਘਰੇ ਆਪਣੀ ਰੱਸੀ ਟੱਪਦੀ ਸੀਗੀ ਤੇ ਬਾਕੀ ਸਕੂਲ ਦੇ ਵਿੱਚ ਵੀ ਮੈਡਮ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਆ ਕਿ ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹਨੂੰ ਉੱਥੇ ਹੀ ਇਹਦਾ ਜ- ਜ਼ਿਆਦਾ ਦੌੜ ਭੱਜ ਕਰਾਈ ਇਹਦੀ, ਉੱਥੇ ਇਹਦਾ ਜਾ ਕੇ ਸਟੈਮਿਨਾ ਵਧਾਇਆ, ਜਾ ਕੇ ਤੇ ਬਾਸਕਟਬਾਲ ਖਿਡਾਉਂਦੇ ਰਹੇ ਆ।
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੀ ਬੱਚੀ ਸਟੇਟ ਲੈਵਲ ਜਿੱਤ ਕੇ ਆਈ ਆ। ਅਤੇ ਸਾਡੇ ਮਤਲਬ ਕਿ ਇਹਦੇ ਫਾਦਰ ਸ਼ੁਰੂ ਤੋਂ ਹੀ ਉਹਨਾਂ ਦਾ ਇੱਕ ਇਹੀ ਸੁਪਨਾ ਸੀਗਾ ਕਿ ਸਾਡੇ ਮੇਰੇ ਬੱਚੇ ਸਪੋਰਟਸ ਵਿੱਚ ਆਉਣ, ਸਪੋਰਟਸ 'ਚ ਅੱਗੇ ਆਉਣ, ਅਤੇ ਸਾਡੀ ਬੱਚੀ ਨੇ ਮਤਲਬ ਸਟੇਟ ਖੇਡ ਕੇ ਸਾਡਾ ਮਾਣ ਵਧਾਇਆ ਵਾ। ਅਤੇ ਇਹਦੇ ਪਾਪਾ ਨੂੰ ਵੀ ਅਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਬੱਚੀ ਨੇ। ਔਰ ਸਕੂਲ ਪ੍ਰਿੰਸੀਪਲ ਅਤੇ ਇਹਦੀ ਟ੍ਰੇਨਰ ਟੀਚਰ ਜਿਹੜੇ ਨੇ ਕੈਮੀ ਮੈਮ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ। ਉਹ ਕਹਿ ਰਹੇ ਸੀ ਪਹਿਲਾਂ ਕਿ ਬੱਚੀ ਤਾਂ ਡਰ ਗਈ ਹੈਗੀ, ਬੱਚੀ ਦਾ ਨਾਮ ਜਦੋਂ ਲਿਖਵਾਇਆ ਤਾਂ ਬੱਚੀ ਬਿਲਕੁਲ ਡਰ ਗਈ ਸੀਗੀ ਕਿ ਮੈਂ ਨਹੀਂ ਖੇਲਣਾ। ਅਤੇ ਅਸੀਂ ਵੀ ਇਹਨੂੰ ਬਹੁਤ ਮੋਟੀਵੇਟ ਕੀਤਾ, ਉਹਨਾਂ ਨੇ ਵੀ ਬਹੁਤ ਕੀਤਾ ਕਿ ਨਹੀਂ ਨਵੇਤਾ ਜੀ, ਆਪ ਜੀ ਮੈਡਲ ਜਿੱਤ ਕੇ ਆਓਗੇ। ਅਤੇ ਬੱਚੀ ਨੇ ਉਹਨਾਂ ਦਾ ਵੀ ਮਤਲਬ ਕਿ ਇੱਜ਼ਤ ਰੱਖੀ ਹੈ ਅਤੇ ਗੋਲਡ ਮੈਡਲ ਜਿੱਤ ਕੇ ਅੱਜ ਬੱਚੀ ਸਾਡੇ ਸਾਹਮਣੇ ਬੈਠੀ ਹੈ।
ਅਹ ਸੁਣਿਆ ਜੀ, ਬਹੁਤ ਸਾਰੇ ਮਾਪੇ ਨੇ ਜਿਹੜੇ ਅੱਜ ਵੀ ਧੀਆਂ ਨੂੰ ਚਾਰ ਦੀਵਾਰੀ ਦੇ, ਕੀ ਅਪੀਲ ਕਰਦੇ ਉਹਨਾਂ ਮਾਪੇ ਨੂੰ?
ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਬੱਚਿਆਂ ਨੂੰ ਚਾਰ ਦੀਵਾਰੀ ਦੇ ਅੰਦਰ ਕੈਦ ਨਾ ਕਰੋ, ਬੱਚਿਆਂ ਨੂੰ ਮੋਟੀਵੇਟ ਕਰੋ, ਬੱਚਿਆਂ ਨੂੰ ਐਪਰੀਸ਼ੀਏਟ ਕਰੋ। ਬੱਚੀਆਂ ਬਹੁਤ ਵੱਡੀਆਂ ਮੱਲਾਂ ਮਾਰ ਸਕਦੀਆਂ ਨੇ ਜੇ ਆਪ ਜੀ ਦਾ ਪੇਰੈਂਟਸ ਦਾ ਸਹਿਯੋਗ ਹੋਵੇਗਾ, ਕਿਉਂਕਿ ਜਦੋਂ ਬੱਚੀ ਕਹਿੰਦੇ ਹੁੰਦੇ ਨਾ ਆਜ਼ਾਦ, ਜਦੋਂ ਅਸੀਂ ਕਿਸੇ ਪੰਛੀ ਨੂੰ ਕਰਦੇ ਹਾਂ ਤਾਂ ਫਿਰ ਬਹੁਤ ਉੱਚੀ ਉਡਾਨ ਭਰਦਾ ਵਾ। ਇਸੇ ਤਰ੍ਹਾਂ ਜਦੋਂ ਅਸੀਂ ਬੱਚੀਆਂ ਆਪਣੀਆਂ ਨੂੰ ਆਜ਼ਾਦ ਕਰਾਂਗੇ, ਉਹਨਾਂ ਨੂੰ ਇੰਸਪਾਇਰ ਕਰਾਂਗੇ, ਮੋਟੀਵੇਟ ਕਰਾਂਗੇ, ਤੇ ਬੱਚੀਆਂ ਜਿਹੜੀਆਂ ਵਾ ਕਿਸੇ ਵੀ ਮੁਕਾਮ ਦੇ ਵਿੱਚ ਮਤਲਬ ਪਿੱਛੇ ਨਹੀਂ ਰਹਿਣਗੀਆਂ, ਅੱਗੇ ਰਹਿਣਗੀਆਂ। ਆਪ ਜੀ ਵੇਖਦੇ ਵੀ ਹੋ ਕਿ ਹਰ ਮੁਕਾਮ ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਹਰ ਫੀਲਡ ਦੇ ਵਿੱਚ ਉਹ ਅੱਗੇ ਨੇ।